ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸਿਓ, ਰੈਸਿਪੀਜ਼ ਦੀ ਵੀਡੀਓ ਪਾ ਰਹੀ ਹਾਂ, ਉਹਨੂੰ ਸੋਹਣਾ ਹੁੰਗਾਰਾ ਮਿਲ ਰਿਹਾ, ਕਿਆ ਮੈਂ ਉਹੀ ਸ਼ੇਅਰ ਕਰੇ ਕਰਾਂ? ਮੈਨੂੰ ਮਾੜਾ ਜਿਹਾ ਪਲੀਜ਼ ਤੁਹਾਡੇ ਸਪੋਰਟ ਦੀ ਲੋੜ ਆ ਤਾਂ ਕਿ ਫਿਰ ਮੈਂ ਉੱਧਰ ਨੂੰ ਮਿਹਨਤ ਕਰਾਂ ਨਾ। ਠੀਕ ਹੈ ਜੀ। ਸੋ ਅੱਜ ਵੀਡੀਓ ਸਟਾਰਟ ਕਰਨ ਦਾ ਗੱਲ ਕੁਝ ਐਦਾਂ ਏ, ਪਾਪਾ ਪਾਪਾ ਜੀ ਕਰਨ ਸਵੇਰੇ ਸਾਜਰੇ, ਕਹਿਣ ਦਾ ਭਾਵ ਐਦਾਂ ਕਿ ਖੇਤਾਂ 'ਚ ਪਹੁੰਚੇ ਹੋਏ ਆ, ਠੀਕ ਹੈ। ਤਾਂ ਫਿਰ ਮੈਂ ਉਹਨਾਂ ਲਈ ਕੁਛ ਬਣਾਇਆ, ਪਾਣੀ ਹੱਥੀ ਰੋਟੀਆਂ ਮੰਮੀ ਲੱਗੇ ਵੇ ਬਣਾਉਣ, ਲੱਸੀ ਬਣ ਗਈ, ਚਟਣੀ ਬਣ ਗਈ, ਉਹਨਾਂ ਨੂੰ ਲੈ ਕੇ ਜਾਣੀ ਆ ਫਟਾਫਟ। ਹੁਣ ਆਪਾਂ ਚੱਲਦੇ ਹਾਂ ਜੀ, ਕਿਉਂਕਿ ਮੈਨੂੰ ਆਏ ਵੀ ਉਹ ਆ ਵੀ ਨਾ ਜਾਣ, ਇਸ ਕਰਕੇ ਜੀ ਹੁਣ ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ, ਫਟਾਫਟ ਫਿਰ ਆਪਾਂ ਚੱਲਦੇ ਚੱਲਦੇ ਹਾਂ ਜੀ ਰਸੋਈ ਦੇ ਵਿੱਚ। ਠੀਕ ਹੈ। ਮੰਮੀ ਲੱਗੇ ਹੋਏ ਆ ਇੱਧਰ ਬਣਾਉਣ ਪਾਣੀ ਹੱਥੀ ਰੋਟੀਆਂ। ਬੁਲਾਓ। ਸਤਿ ਸ਼੍ਰੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੀ ਪਾਣੀ ਹੱਥੀ ਰੋਟੀਆਂ ਜੀ ਜਿਹੜੀਆਂ ਮੋਮਾ ਨੇ ਬਣਾਤੀਆਂ, ਪਾਪਾ ਕਰਨ ਨੇ ਤਾਂ ਕਿੱਥੇ ਖਾਣੀਆਂ ਮੈਨੂੰ ਲੱਗਦਾ।
ਅਹ ਕਿਤੇ ਕਿਤੇ ਮਨ ਵਿੱਚ ਆ ਜਾਂਦਾ ਤਾਂ ਸ਼ਾਇਦ ਖਾ ਵੀ ਲੈਂਦਾ ਹੋਵੇ ਜੀ, ਗੱਲ ਨਹੀਂ, ਪਰ ਉਹਦਾ ਪੱਕਾ ਨਹੀਂ ਹੈਗਾ ਵੀ ਉਹਦੇ ਵਾਸਤੇ ਆਪਾਂ ਨੇ ਦੂਸਰੀ ਰੋਟੀ ਬਣਾ ਦੇਣੀ ਹੈ, ਉਹ ਆ ਕੇ ਖਾ ਲੂਗਾ।
ਹਾਂ, ਓਕੇ, ਠੀਕ ਹੈ। ਹਾਂ,
ਤੇ ਮੈਂ ਕਿਹਾ ਚੱਲ ਸਵੇਰੇ ਸਵੇਰੇ ਗਏ ਵੇ ਵੀ ਕਾਫੀ ਟਾਈਮ ਦੇ ਪੰਜ ਵਜੇ ਦੇ, ਵੀ ਚੱਲ ਦੋ ਦੋ ਰੋਟੀਆਂ ਖਾ ਲੈਣਗੇ ਐਨੇ ਹਾਜ਼ਰੀ ਟਾਈਪ।
ਹੂੰ ਹੂੰ
ਲੱਸੀ ਬਣਾ ਲਈ ਆ ਤਾਂ।
ਹੂੰ ਆ ਲੱਸੀ ਇੱਧਰ ਪੈਕ ਕਰ ਲਈ, ਠੀਕ ਹੈ।
ਹਾਂ
ਨਾਲ ਰੱਖ ਲਈ ਜੀ ਅਸੀਂ ਚਟਣੀ। ਹੁਣ ਰੋਟੀਆਂ ਸਾਡੀਆਂ ਹੋ ਗਈਆਂ ਜੀ ਡਨ, ਕਿਉਂਕਿ ਅਸੀਂ ਹਾਂ ਰੱਖ ਦੋ, ਕਿਉਂਕਿ ਉਹਨਾਂ ਨੇ ਵੈਸੇ ਤਾਂ ਘਰ ਆ ਕੇ ਰੋਟੀ ਖਾਣੀ ਆ, ਇਹ ਤਾਂ ਮੈਂ ਆਪਣੇ ਚਾਅ ਕਰਕੇ ਲੈ ਕੇ ਚੱਲੀ ਆ ਉਹਨਾਂ ਨੂੰ ਰੋਟੀ। ਉਹਨਾਂ ਨੂੰ ਜਿੰਨੇ ਮਰਜ਼ੀ ਖਿਲਾ ਦਿਓ, ਉਹਨਾਂ ਨੇ ਘਰ ਆ ਕੇ ਹੀ ਖਾਣੀ ਆ ਰੋਟੀ। ਸੱਚੀ ਗੱਲ ਆ ਨਾ ਮੰਮੀ?
ਹਾਂ।
ਹਾਂ, ਇਸ ਕਰਕੇ ਤੇ ਹੁਣ ਆਪਾਂ ਫਿਰ ਦੇਖਦੇ ਹਾਂ। ਪਹਿਲਾਂ ਪਾਪਾ ਜੀ ਇੱਧਰ ਖੇਤਾਂ 'ਚ ਲੱਗੇ ਹੋਏ ਆ, ਜੇ ਪਾਪਾ ਜੀ ਆਪਾਂ ਨੂੰ ਇੱਥੇ ਮਿਲਦੇ ਆ ਤਾਂ ਆਪਾਂ ਉਹਨਾਂ ਨੂੰ ਖਿਲਾਉਂਦੇ, ਉਹਨਾਂ ਨੂੰ ਟੇਸਟ ਕਰਾਉਂਦੇ ਹਾਂ, ਫਿਰ ਅੱਗੇ ਪਾਪਾ ਕੋਲ ਚੱਲਦੇ ਹਾਂ। ਪਹੁੰਚ ਗਈ ਜੀ ਫਿਰ ਮੈਂ ਖੇਤਾਂ ਦੇ ਵਿੱਚ, ਇੱਕ ਦਾਦੇ ਨਾਲ ਇੱਕ ਦਾਦਾ ਫ੍ਰੀ ਸਾਨੂੰ ਵਿੱਚ ਟੱਕਰ ਗਿਆ। ਠੀਕ ਹੈ ਜੀ। ਇੱਧਰ ਪਾਪਾ ਜੀ ਲੱਗੇ ਜੀ ਖਾਣ। ਹਾਂਜੀ ਪਾਪਾ ਜੀ।
ਪ੍ਰਸਾਦਾ ਸਮਾਗਮ ਖੇਤਾਂ 'ਚ ਛਕਣਾ ਪੈ ਗਿਆ ਇੱਥੇ ਹੀ।
<laughs> ਨਹੀਂ, ਐ ਤਾਂ ਹੋਰ ਘਰ ਵੀ ਬਣਾਇਆ ਇਹ।
ਹਾਂ, ਇੱਥੇ ਹੁਣ ਕੰਮ ਚੱਲਦਾ, ਕੰਮ ਕਰਨੇ ਕਰਕੇ ਵਧੀਆ ਕਰੇ ਤਾਂ ਇੱਥੇ ਲਿਆਤਾ।
ਹਾਂਜੀ, ਹਾਂ, ਸਵਾਦ ਲੱਗਿਆ ਤੁਹਾਨੂੰ, ਮੇਨ ਗੱਲ ਆ।
ਇਹ ਤਾਂ ਹੈ ਉਹ ਫਿਰ ਜਿਹੜੇ ਮਿੱਸੀਆਂ ਰੋਟੀਆਂ ਉਹਨੇ ਚੰਗੀਆਂ ਲੱਗਦੀਆਂ ਇਹ।
ਰਾਈਟ, ਨਾਲ ਤੁਹਾਨੂੰ ਲੱਸੀ ਵੀ ਲਿਆਤੀ, ਪਾਪਾ ਜੀ ਖੁਸ਼ ਹੋ ਜੂਗੇ ਇਸ ਕਰਕੇ।
ਤੇ ਜ਼ਰੂਰੀ ਆ।
ਹਾਂ, ਜ਼ਰੂਰੀ ਹੈ। ਤੇ ਇੱਧਰ ਟੈਂ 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 ਹੁਣ ਲੱਗੇ ਖਾਣ ਲੋ, ਦੱਸੂਗੇ ਹੁਣ ਖਾ ਕੇ ਇਹ ਗਲਤੀ ਕੱਢਣਗਾ ਦਾਦਾ ਸਾਡਾ।
ਲੱਸੀ ਲੈ।
ਹਾਂ ਵੀ ਆਏ ਪੁੱਤ, ਆਹ ਚੀਜ਼ ਪੈਣੀ ਚਾਹੀਦੀ ਤੀ, ਹੋਰ ਸਵਾਦ ਹੋਣੀ ਚਾਹੀਦੀ ਤੀ।
ਆਹੋ, ਜੇ ਰੋਟੀ 'ਚ ਮਾੜਾ ਜਿਹਾ ਨੂਣ ਪੈ ਜਾਵੇ ਬਸ ਫਿਰ ਹੋਰ ਹੋਰ ਵੀ ਵਧੀਆ ਹੋਊਗੀ।
ਹੂੰ ਠੀਕ ਆ, ਅਗਲੀ ਵਾਰ ਨੂੰ ਧਿਆਨ ਰੱਖਾਂਗੇ।
ਹੂੰ।
ਹੂੰ
ਨਾਲੇ ਨਰਮ ਹੋ ਜਾਂਦੀ ਹੈ।
ਹਾਂ
ਉਹ ਭਰਪਰੀ ਹੋ ਜਾਂਦੀ ਥੋੜ੍ਹੀ ਜਿਹੀ, ਨੂਣ ਕੇ ਭਰਪਰੀ ਹੋ ਜਾਂਦੀ ਹੈ।
ਹੈਂ। ਹੂੰ।
ਹੂੰ ਚਬਾਉਣ ਚ ਸਹਾਇਤਾ ਹੋ ਜਾਂਦੀ ਮਤਲਬ। ਹੂੰ ਠੀਕ ਹੈ। ਲੱਸੀ ਵੀ ਲੈ ਕੇ ਆਈ ਹਾਂ, ਲੱਸੀ ਦਾ ਵੀ ਘੁੱਟ ਭਰੋ।
ਮੈਂ ਤਾਂ ਪੀ ਵੀ ਲਈ
ਖਿੱਚ ਵੀ ਦਿੱਤਾ ਕੰਮ, ਬੱਲੇ ਤੁਹਾਡੇ।
ਦੋ ਗਲਾਸ।
ਠੀਕ ਹੈ, ਇੱਧਰ ਪਾਪਾ ਜੀ ਨਾਲ ਦੀ ਨਾਲ ਪੀਣ ਲੱਗੇ ਹੋਏ ਆ। ਪਾਪਾ ਕਿੱਥੇ ਆ ਜੀ?
ਉਹ ਪਾਰ ਕੇ ਬਸ ਸੌਦਾ ਮਾਰਨਾ ਆਉਣੇ ਵਾਲਾ।
ਅੱਛਾ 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 ਅੱਛਾ, ਠੀਕ ਆ। ਆਹੋ ਆਹੋ, ਉਹਨਾਂ ਕੋਲ ਵੀ ਜਾਣਾ ਮੈਂ ਲੈ ਕੇ। ਠੀਕ ਹੈ, ਲਓ ਤੁਹਾਡੀ ਸਵੇਰ ਬਣਾਤੀ ਮੈਂ, ਤੁਹਾਡੀ ਯਾਦਾਂ ਤਾਜ਼ੀਆਂ ਕਰਕੇ।
ਹੂੰ।
ਗੱਲ ਆ ਹਾਏ, ਮੇਰਾ ਮੇਨ ਮਕਸਦ ਆਈ ਸੀ ਵੀ ਤੁਸੀਂ ਕਹੋਗੇ ਵਾਹ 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 ਕਿਆ ਬਾਤ ਆ, ਵੀ ਤੂੰ ਅੱਗੇ ਅਸੀਂ ਸਵੇਰੇ ਸਵੇਰੇ ਖਾਂਦੇ ਹੁੰਦੇ ਸੀ, ਅੱਜ ਤੂੰ ਲਿਆਈ, ਸਾਡੇ ਦਿਨ ਯਾਦ ਆ ਗਏ।
ਇੱਕ ਨੇ ਖੇਤਾਂ 'ਚ ਖਾਇਆ ਕਰਦੇ ਬੈਠ ਕੇ,
ਹੂੰ ਬੱਟਾਂ ਪਰ।
ਕੰਮ ਕਰਦੇ ਹੁੰਦੇ ਤੇ ਅੱਜ ਵੀ ਕੰਮ ਕਰਦੇ ਤੇ ਤਾਂ ਹੀ।
ਹੂੰ ਹੂੰ ਤਾਂ ਹੀ ਠੀਕ ਹੈ। ਚਲੋ ਚਲੋ, ਹੁਣ ਤੁਹਾਨੂੰ ਪਾਪਾ ਕੋਲ ਜਾ ਕੇ ਮਿਲਦੇ ਹਾਂ ਜੀ ਅਸੀਂ। ਠੀਕ ਹੈ ਫਿਰ। ਆ ਹੁਣ ਤਾਂ ਟਾਈਮ ਕੱਢ ਲੋ ਕਰਨ ਲਾਈਟ ਵਾਲੀ ਮੜ ਜਾ ਵੀਰ ਬਣ ਕੇ।
ਮੈਂ ਦਰਅਸਲ ਪਤਾ ਕਿਆ ਚੱਕਰ ਦਾ, ਮੈਂ ਬਿਹਾਰੀ ਬਾਬੂਆਂ ਕੋਲ ਖਾਇਆ ਤਾਂ ਉੱਥੇ ਦੋ ਪ੍ਰਸ਼ਾਦੇ, ਜਿਹਦੇ ਕਰਕੇ ਮੈਨੂੰ ਭੁੱਖ ਨਹੀਂ ਹੈਗੀ ਪ੍ਰੋਪਰ।
ਹਾਂਜੀ। ਅੱਛਾ, ਓਕੇ।
ਜਿਹੜੇ ਉੱਥੇ ਰਹਿੰਦੇ ਆਪਣੇ, ਉਹਨਾਂ ਨੇ ਅੱਜ ਜਾਣਾ ਹੈ ਬਾਬਾ ਦੀ ਗੱਲ।
ਹਾਂਜੀ ਤਾਂ ਅੱਛਾ।
ਆਹ ਆਹ ਗੱਲ ਪਤਾ ਕਦ ਹੈ?
ਹਾਂਜੀ
ਇਹ ਚੀਜ਼ ਨੇ ਕਿੱਥੇ ਕੰਮ ਆਉਣਾ ਹੁੰਦਾ ਹੈ? ਜਦੋਂ ਬੰਦਾ ਸਵੇਰ ਦਾ ਨਿਕਲਿਆ ਹੋਵੇ, ਪਾਣੀ ਦੀ ਥਿਆਲ ਲੱਗੀ ਵੀ ਹੋਵੇ ਉਹਨੂੰ, ਰੋਟੀ ਦੀ ਭੁੱਖ ਲੱਗੀ ਹੋਈ ਇੱਕ ਡੇਢ ਵਜੇ।
ਹਾਂਜੀ। ਹਾਂ ਹਾਂ, ਅੱਛਾ।
ਹਾਂ, ਹੁਣ ਇਹ ਰੋਟੀਆਂ ਦੇ ਵਿੱਚ ਤਾਂ ਕੁਝ ਪਾਇਆ ਵੀ ਹੈ।
ਹਾਂਜੀ, ਇਹ ਬੇਸਣ ਵਗੈਰਾ ਪਾਤਾ ਸੀਗਾ।
ਸੁਣ, ਇਹਨੂੰ ਮੱਸੀਆਂ ਰੋਟੀਆਂ ਕਹਿੰਦੇ, ਕਿਆ ਕਹਿੰਦੇ
ਹਾਂ ਹਾਂਜੀ ਹਾਂਜੀ, ਪਾਣੀ ਹੱਥੀ ਰੋਟੀਆਂ ਬਣਾਈਆਂ।
ਇਹ ਨਾ? ਹੁਣ ਸਟੋਰੀ ਸੁਣ ਲਿਓ ਤੁਸੀਂ ਵੀ ਭਾਈ ਸਾਰੇ।
ਹੂੰ
ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਿਆਹ ਹੋਏ ਨੂੰ ਕਾਫੀ ਸਮਾਂ ਹੋ ਗਿਆ ਸੀ, ਤਾਂ ਉਹਨਾਂ ਦੀ ਸੁਪਤਨੀ ਨੇ ਕਿਹਾ ਵੀ ਤੁਸੀਂ ਲੋਕਾਂ ਨੂੰ ਦਾਤਾਂ ਵੰਡਦੇ, ਵੀ ਆਪਣੇ ਘਰ ਦਾਤ ਨਹੀਂ ਪੈਦਾ ਹੋਈ ਹਜੇ ਤੱਕ, ਠੀਕ ਹੈ ਨਾ?
ਹੂੰ ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਭਾਈ ਅਸੀਂ ਨਹੀਂ ਦੇਣੇ ਵਾਲੇ ਕੁਝ ਵੀ, ਵੀ ਬਾਬਾ ਬੁੱਢਾ ਜੀ ਕਰਕੇ ਰਹਿੰਦੇ ਆ ਵੀ ਅੰਮ੍ਰਿਤਸਰ ਦੇ ਨੇੜੇ, ਠੀਕ ਹੈ ਨਾ, ਵੀ ਉਹਨਾਂ ਕੋਲ ਜਾਓ ਝੋਲੀ ਅੱਡ ਕੇ, ਵੀ ਤੁਹਾਨੂੰ ਫਿਰ ਉੱਥੇ ਤੇ ਦਾਤ ਪ੍ਰਾਪਤ ਹੋਣੀ ਹੈ।
ਹੂੰ ਹੂੰ ਹੂੰ
ਹੁਣ ਗੁਰੂ ਅਰਜਨ ਦੇਵ ਜੀ ਦੀ ਮਤਲਬ ਕਿ ਰਹਿਣ ਸਹਿਣ ਤਾਂ ਜਿਹੜਾ ਉਹ ਸ਼ਾਹੀਆਂ ਸ਼ਾਹੀਆਂ ਟਾਈਪ ਸੀਗਾ ਉਸ ਸਮੇਂ।
ਹੂੰ ਹੂੰ
ਤਾਂ ਉਹਨਾਂ ਨੇ ਕਿਆ ਕਰਿਆ, ਘੋੜੇ ਲਸ਼ਕਰ ਲੈ ਕੇ ਗੁਰੂ ਅਰਜਨ ਦੇਵ ਜੀ ਦੇ ਪਤਨੀ ਜੀ ਉੱਥੇ ਚਲੇ ਗਏ।
ਹੂੰ ਹੂੰ
ਉੱਥੇ ਬਾਬਾ ਬੁੱਢਾ ਜੀ ਸੀ, ਜਦੋਂ ਉਹਨਾਂ ਨੇ ਲੱਭਿਆ, ਉਹ ਘੁੰਮਦੇ ਸੀ ਇੱਧਰ ਉੱਧਰ, ਤਾਂ ਉਹ ਦੇਖੇ। ਜਦੋਂ ਉਹਨਾਂ ਨੇ ਦੇਖਣ ਦੇ ਬਾਅਦ ਵਿੱਚ ਆਪਣਾ ਗੱਲ ਚੱਲੀ ਵੀ ਉਹ ਆ ਕੇ ਕਹਿੰਦੇ ਭਾਈ ਹਾਂ ਦੱਸ ਕੀ ਕੰਮ ਆਈ ਤੂੰ?
ਹੂੰ।
ਉਹ ਕਹਿੰਦੀ ਵੀ ਮੈਂ ਆਪ- ਆਪਣੇ ਟੌਰ ਲੱਗ ਜਾਊਂ ਵੀ ਮੈਂ ਪੰਜਵੇਂ ਪਾਤਸ਼ਾਹ ਦੀ, ਸਿੱਖਾਂ ਦੇ ਗੁਰੂ ਦੀ ਪਤਨੀ ਹੈ ਜੀ, ਵੀ ਮੈਨੂੰ ਐਂ ਕਰਕੇ ਐਂ ਕਰਕੇ ਮਹਾਰਾਜ ਨੇ ਕਹਿ ਕੇ ਭੇਜਿਆ ਵੀ ਇਹ ਉਹ ਜੋ ਵੀ ਗੱਲਾਂ ਤੇ ਕਰਤੀਆਂ ਉਹਨਾਂ ਨੇ।
ਹੂੰ। ਹੂੰ। ਹੂੰ।
ਮੈਂ ਕੰਪਲੀਟ ਨਹੀਂ ਗੱਲ ਕਰਨਾ ਚਾਹੁੰਦਾ, ਲੰਬੀ ਹੋ ਜਾਣੀ ਉਹ।
ਹੂੰ। ਹੂੰ। ਹੂੰ।
ਤਾਂ ਉਹ ਕਹਿੰਦੇ ਭਾਈ ਸਾਡੇ ਕੋਲ ਕੁਝ ਨਹੀਂ ਹੈਗਾ, ਹੂੰ ਜਾਓ ਪੰਜਵੇਂ ਵੀ ਪੰਜਵੇਂ ਪਾਤਸ਼ਾਹ ਦੀ ਲਓ, ਉਹਨਾਂ ਤੋਂ ਜਾ ਕੇ ਲਓ।
ਹੂੰ। ਵੀ ਤੂੰ ਮੰਗਣ ਨਹੀਂ ਆਈ, ਇਹ ਤਾਂ ਤੂੰ ਦੱਸਣ ਆਈ ਹੈ। ਹੂੰ। ਹੂੰ।
ਚਲੋ ਭਾਈ ਉਹ ਮੁੜ ਆਈ ਨਿਰਾਸ਼ ਹੋ ਕੇ, ਆ ਕੇ ਕਹਿਣ ਲੱਗੀ ਮਹਾਰਾਜ ਤੁਸੀਂ ਤਾਂ ਮੈਨੂੰ ਐਂ ਕਿਹਾ ਤਾਂ ਵੀ ਇਹਦੇ ਕੋਲ ਜਾਓ ਵੀ ਉਹ ਤਾਂ ਵੀ ਕੱਬਾ ਬੋਲੇ, ਗਲਤ ਬੋਲੇ ਹੈ।
ਹੂੰ। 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 ਹੂੰ।
ਗੱਲਾਂ ਕਰਨ ਤੋਂ ਬਾਅਦ ਦੇ ਵਿੱਚ ਚਲੋ ਕਹਿੰਦੇ ਭਾਈ ਕਿਵੇਂ ਗਈ ਸੀ ਤੂੰ ਫਿਰ?
ਹੂੰ।
ਆਪਣੀ ਪਤਨੀ ਨੂੰ ਕਿਹਾ ਵੀ ਤੂੰ ਗਈ ਕਿਵੇਂ ਦੀ? ਉਹ ਕਹਿੰਦੀ ਮੈਂ ਘੋੜੇ ਲੈ ਕੇ ਗਈ, ਸੈਨਿਕ ਮੇਰੇ ਨਾਲ ਤੇ ਸੇਵਾਦਾਰ ਆਏ ਆ ਉਹ ਅਮਕਾ।
ਹੂੰ। ਹੂੰ।
ਕਹਿੰਦਾ ਜਦੋਂ ਕਿਸੇ ਦੇ ਕੋਈ ਚੀਜ਼ ਮੰਗਣੀ ਹੁੰਦੀ ਤਾਂ ਮੰਗਤੇ ਬਣ ਕੇ ਜਾਣਾ ਪੈਂਦਾ।
ਹਾਂ, ਉਹ ਟੌਰ ਜਮਾਉਣ ਨੂੰ ਗਏ ਤੇ।
ਹਾਂ ਵੀ ਤੁਸੀਂ ਟੌਰ ਟੌਰ ਟਾਈਪ ਚਲੇ ਗਏ, ਵੀ ਟੌਰ ਨਹੀਂ, ਮੰਗਤੇ ਬਣ ਕੇ ਜਾਣਾ ਪੈਂਦਾ।
ਹੂੰ। ਹੂੰ। ਮੰਗਤੇ ਬਣ ਕੇ ਜਾਓ।
ਵੀ ਭਾਈ ਗੱਲ ਸੁਣਾ ਐਦਾਂ ਵੀ ਜੇ ਕਿਸੇ ਤੇ ਕੋਈ ਚੀਜ਼ ਲੈਣਾ ਉਹਨੂੰ ਖੁਸ਼ ਕਰਨਾ ਹੁੰਦਾ ਕਿਸੇ ਤਰੀਕੇ ਨਾਲ, ਆਪਣੇ ਹੱਥੀਂ ਕੋਈ ਪਕਵਾਨ ਬਣਾ ਕੇ ਲੈ ਕੇ ਜਾਓ ਉਹਨਾਂ ਦੇ ਵਾਸਤੇ, ਉਹਨਾਂ ਨੂੰ ਜਾ ਕੇ ਦਰਖਾਸਤ ਕਰੋ, ਨਿਮਰਤਾ ਦੇ ਨਾਲ ਜਾਓ, ਮੰਗਤੇ ਬਣ ਕੇ ਜਾਓ, ਹਨਾ।
ਹੂੰ। ਹੂੰ। ਹੂੰ।
ਫਿਰ ਮਾਤਾ ਨੇ ਮਿੱਸੀਆਂ ਰੋਟੀਆਂ ਬਣਾਈਆਂ ਤੀਆਂ, ਨਾਲ ਨੂੰ ਲੱਸੀ ਤੇ ਆਹ ਅਚਾਰ ਅਤੇ ਪਿਆਜ਼, ਇਹ ਚੀਜ਼ਾਂ ਲੈ ਕੇ ਜਾ ਰਹੀ ਸੀ।
ਹੂੰ। ਪਿਆਜ਼। ਹਾਂਜੀ।
ਫਿਰ ਕੱਲੀ ਹੋ ਗਈ। ਫਿਰ ਫਿਰ ਦੂਰ ਤੇ ਬਾਬਾ ਬੁੱਢਾ ਜੀ ਦੌੜੇ ਆਉਣ, ਕਹਿੰਦਾ ਬੀਬਾ ਬੀਬਾ ਬੱਲੇ ਬੱਲੇ ਬੱਲੇ, ਮੈਨੂੰ ਤਾਂ ਭੁੱਖ ਬਹੁਤ ਲੱਗੀ ਵੀ ਤੇ ਮੈਂ ਤਾਂ ਕੱਦਾ ਉਡੀਕਦਾ ਵੀ ਕੋਈ ਰੋਟੀ ਲੈ ਕੇ ਆਵੇ।
ਹੂੰ। ਹਾਂ, ਖੁਸ਼ ਹੋ ਗਏ।
ਉਹ ਖੁਸ਼ ਮਿੱਸੀਆਂ ਰੋਟੀਆਂ ਖਾ ਕੇ, ਅਹ ਪਿਆਜ਼ ਤਾਂ ਐ ਪਿਆਜ਼ ਇੱਥੇ ਰੱਖ ਕੇ ਐਂ ਧੈੜ ਵਿਚਾਰੇ ਭੰਨਿਆ ਉਹਨਾਂ ਨੇ,
ਤਾਂ ਹੀ ਅੰਮ੍ਰਿਤਸਰ ਦੇ ਵਿੱਚ ਆਪਾਂ ਜਾਂਦੇ ਉੱਥੇ ਮੱਥਾ ਟੇਕਣ।
ਹਨਾ। ਧੈੜ ਵਿਚਾਰੇ ਉਹਨੂੰ ਜਦ ਐਂ ਪਿਆਜ਼ ਭੰਨਿਆ, ਉਹ ਕਹਿੰਦੇ ਮਹਾਰਾਜ ਮੇਰੀ ਵੀ ਬੇਨਤੀ ਸੁਣ ਲਓ।
ਹਾਂ।
ਕਹਿੰਦਾ ਭਾਈ ਤੁਹਾਡੀ ਬੇਨਤੀ ਮੈਨੂੰ ਪਤਾ ਏ, ਜਿਵੇਂ ਕਹਿੰਦਾ ਆਪਾਂ ਨੇ ਆਹ ਪਿਆਜ਼ ਦਾ ਸਿਰ ਭੰਨਿਆ, ਐਦਾਂ ਦਾ ਇੱਕ ਬਲੀ ਯੋਧਾ ਤੇਰੇ ਘਰ ਪੈਦਾ ਹੋਊਗਾ ਜਿਹੜਾ ਦੁਸ਼ਮਣਾਂ ਦਾ ਸਿਰ ਭੰਨੂਗਾ।
ਹੂੰ। ਹੂੰ। ਕਿਆ ਬਾਤ।
ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਘਰ ਉਹਨਾਂ ਦੇ ਘਰ ਪੈਦਾ ਹੋਏ ਸੀਗੇ।
ਪੈਦਾ ਹੋਏ ਸੀਗੇ।
ਇਹ ਸਟੋਰੀ ਹੈ ਮਿੱਠੀਆਂ ਰੋਸੀ ਰੋਟੀਆਂ ਦੀ, ਠੀਕ ਹੈ ਨਾ।
ਮਿੱਸੀਆਂ ਰੋਟੀਆਂ ਦੀ, ਹਾਂ, ਰਾਈਟ।
ਅਚਾਰ ਔਰ ਲੱਸੀ ਹੋ ਗਈ।
ਹਾਂ, ਪਰ ਮੈਂ ਅਚਾਰ ਦੀ ਜਗ੍ਹਾ ਅੱਜ ਚਟਣੀ ਲੈ ਗਈ ਤੀ।
ਹਾਂ ਤੂੰ ਚਟਨੀ ਲੈ ਕੇ ਚਲੇਗੀ, ਹਾਂ ਠੀਕ ਹੈ ਨਾ।
ਹਾਂ।
ਇਹ ਲੈ ਮੈਂ ਵੀ ਭੰਨਤਾ, ਠੀਕ ਹੈ।
ਆਏ।
ਹੁਣ ਨਾਟਕ ਨਾ ਜੀ ਸਮਝਿਓ ਬਸ, ਤੂੰ ਵੀ ਹੁਣ ਜਿਹੜੀ ਗਲਤੀਆਂ ਆਲਮ ਗਲਮ ਸਭ ਦੇ ਸਿਰ ਭੰਨੂਗੀ,
ਸਿਰ ਭੰਨੂਗੇ, ਰਾਈਟ, ਬਿਲਕੁਲ ਸਹੀ ਗੱਲ ਆ ਤੁਹਾਡੀ।
ਚੰਗਾ ਜੀਵਨ ਬਤੀਤ ਕਰੂੰਗੀ, ਰੱਬ ਦੇ ਸਿਰ ਤੇ ਬਤੀਤ ਕਰੂੰਗੀ, ਰੱਬ ਨੂੰ ਮੰਨ ਕੇ ਬਤੀਤ ਕਰੂੰਗੀ, ਗਰੀਬ ਗਰੂਬੀ ਦੀ ਹੈਲਪ ਕਰੂੰਗੀ ਤੂੰ, ਠੀਕ ਹੈ ਨਾ।
ਹੂੰ। ਹਾਂ, ਬਸ ਆਹੀ ਕੁਛ ਚਾਹੀਦਾ।
ਹਾਂ
ਹਾਂ, ਤੇ ਕਿਆ ਕਹਿੰਦੇ ਹੁੰਦੇ ਆ, ਦੋ ਦਾਦੇ ਬੈਠੇ ਤੇ ਉੱਥੇ, ਇੱਕ ਪਾਪਾ ਜੀ, ਇੱਕ ਭਗਸੀ ਚਾਚਾ।
ਹਾਂ
ਦੋਹਾਂ ਨੇ ਅਪਰੂਵਲ ਕਰਤੇ, ਕਹਿੰਦੇ ਬਹੁਤ ਸਵਾਦ ਅੱਜ ਸਾਡੇ ਸਾਡੀ ਸਵੇਰ ਬਣਾਤੀ, ਸਾਡੀਆਂ ਯਾਦਾਂ ਤਾਜ਼ੀਆਂ ਕਰਤੀਆਂ, ਅਸੀਂ ਖਾਂਦੇ ਹੁੰਦੇ ਸੀਗੇ।
ਹਾਂ ਹਾਂ
ਹਾਂ, ਉਹਨਾਂ ਨੇ ਥੋੜੀ ਜਿਹੀ ਦੋ ਕੁ ਗੱਲਾਂ ਦੱਸੀਆਂ, ਕਹਿੰਦੇ ਇੱਕ ਤਾਂ ਇਹਨੂੰ ਮੋਟੀ ਬਣਾਇਆ ਕਰ, ਇੱਕ ਕਹਿੰਦੇ ਇਹਦੇ 'ਚ ਥੋੜਾ ਜਿਹਾ ਨੂਣ ਪਾਉਂਦੀ ਤਾਂ ਹੋਰ ਸਵਾਦ ਲੱਗਣੀ ਸੀ।
ਅੱਛਾ ਹੁਣ ਮੈਂ ਨਹੀਂ ਦੇਖਿਆ, ਮੈਂ ਚੈੱਕ ਕਰਕੇ ਦੇਣਾ ਤਾਂ ਵਿਊ ਇਹ, ਬਸ ਹੁਣ ਮੈਂ ਦੇਣਾ ਨਹੀਂ, ਜੇ ਮੇਰੇ ਬਜ਼ੁਰਗਾਂ ਨੇ ਵਿਊ ਦੇ ਦਿੱਤਾ ਜਿਹੜਾ ਬਸ ਉਹੀ ਵਿਊ ਆ, ਉਹ ਮੰਨ ਬਸ।
ਹਾਂ। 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 ਰਾਈਟ। ਠੀਕ ਆ, ਚਲੋ।
ਓਕੇ।
ਚਲੋ ਜੀ ਫਿਰ ਠੀਕ ਆ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਪਰੂਵਲ ਹੋ ਗਈ, ਇਸ ਤਰ੍ਹਾਂ ਹੀ ਹੋਰ ਕੁਝ ਵੀ ਬਣਾਉਂਦੇ ਫਿਰਾਂਗੇ। ਠੀਕ ਆ ਜੀ, ਫਿਰ ਬਾਏ ਬਾਏ।